ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਵੇ ਬਲੌਗ ਚੈਨਲ ਤੇ। ਤੇ ਅੱਜ ਆਏ ਆ ਪੱਟਣ ਆਪਾਂ ਚਾਰ ਚਾਰ, ਹਰ ਰੋਜ਼ ਪੱਟ ਕੇ ਹੈ। ਨਹੀਂ ਬਈ, ਮੈਂ ਲਾਉਂਦੇ ਨਹੀਂ, ਨਹੀਂ ਨਹੀਂ, ਹਮੇ ਲਾਉਣਾ ਨਹੀਂ ਬਈ, ਉੱਤੋਂ ਮੀਂਹ ਕਣੀ ਦਾ ਮਾਵੇ, ਕਣੀਆਂ ਤਾਂ ਡਿੱਗੀਆਂ ਨਹੀਂ, ਮੌਸਮ ਖਰਾਬ ਹੈ। ਨਹੀਂ ਬਹੁਤਾ ਇੱਥੋਂ ਲੈ ਜੂਗਾ ਅੱਜ, ਹਾਂ ਲੈ ਜੂਗਾ ਉਹ ਥੱਲੇ ਆ। ਹਾਂ ਵੀ ਲਾ ਲਾਂਗੇ ਆਪਾਂ ਇੱਧਰ ਜੜ ਜੀ ਚ।
ਕੀਤਾ ਕਿ ਨਹੀਂ ਆ ਤੇਰਾ ਤਾਂ
ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਕਿਵੇਂ
ਤੁਹਾਡਾ
ਟਰਾਲੀ ਵੀ ਲੈ ਕੇ ਹਜੇ ਨਹੀਂ ਹੈ ਨਾ, ਗੱਡੀ ਵੀ ਲੈ ਗਏ।
ਹੋਰ ਉਹ ਤੁਹਾਡਾ ਥੱਲੇ ਲਾਇਆ।
ਚਲ।
ਉਹ ਕੀ ਕਰਦੇ ਆ ਬਈ?
ਉਹ ਯਾਰ ਬਾਲਣ ਜਿਹਾ ਲਿਆਏ ਸੀ ਮੰਦਰ ਕੇ। ਟਰਾਲੀ ਆਪਣਾ ਜੱਸਾ ਲੱਗਿਆ, ਉਹਦੀ ਟਰਾਲੀ ਤੇ ਵੈਟ ਲੱਗਿਆ ਸੀ, ਰੂੜੀ ਚੱਕਣੀਆਂ ਦੋ ਟਰਾਲੀਆਂ। ਸੋ ਅੱਜ ਤਾਂ ਫਿਰ ਭਾਨੇ ਸਿੱਧੂ ਨੂੰ ਯਾਰ ਮੇਰੇ ਹਿਸਾਬ 'ਚ ਤਾਂ ਅੱਜ ਜਿਹੜਾ ਇਕੱਠ ਹੋਣਾ ਅੱਜ ਬਈ ਆਈ ਜਾਂਦੀ ਆ ਵੀਡੀਓ ਤੇ ਰੋਕੀ ਜਾਂਦੇ ਆ ਉਹਨਾਂ ਨੂੰ ਨਾ, ਘੇਰੀ ਜਾਂਦੇ ਆ ਉਹਨਾਂ ਦੇ ਘਰ, ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਹੈ ਉਹਨਾਂ ਦੇ ਘਰ ਘੇਰੀ ਜਾਂਦੇ ਆ।
ਪੁਲਿਸ ਵਾਲੇ।
ਆਇਆ ਨਹੀਂ ਬਾਜਾ ਜੇ ਇਹ ਉੱਲੀ ਨਾ ਹੋਵੇ। ਅੱਜ ਆਪਾਂ ਐ ਲਾ ਲੈਂਦੇ ਹਾਂ
ਆ ਗਿਆ।
ਕਿ ਨਹੀਂ? ਨਹੀਂ ਯਾਰ, ਪਤਾ ਕਿੰਨੇ ਹਜ਼ਾਰ ਹੋ ਗਿਆ?
ਦੇਖ ਲੈ ਕਿੰਨੇ ਆ ਉਹ ਘਰੇ ਪਏ ਜਿਹੜੇ ਹੈਂ।
ਉਹ ਦੋ ਉਹ ਇੱਕ ਪਸ਼ੂ ਨੂੰ ਪਾਉਣਾ ਪਊਗਾ, ਹੋਰ ਤਿੰਨਾਂ ਨੂੰ ਤਾਂ ਪਾਈ ਜੂ। ਉਹ ਪੰਜ ਕੁ ਲੈ ਕੇ ਚੱਲਾਂਗੇ ਚੰਗਾ।
ਫੇਰ ਪੰਜ ਬਹੁਤ ਆ।
ਅਸਲ ਤਾਂ ਨਾ ਇਹ
ਬਾਇਆ ਵੀ ਆਪਦੀ ਰੇਹੜੀ ਲੈ ਕੇ ਪਹੁੰਚ ਗਿਆ।
ਅਸਲ ਤਾਂ ਯਾਰ ਨਾ ਇਹ ਲਿਜਾ ਕੇ ਨਾ ਜਾਂ ਤਾਂ
ਬਾਜੇ, ਸੇ ਹਾਈ ਟੂ ਆਡੀਅੰਸ।
ਜਾਂ ਤਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੁੱਗਾਂ ਵਾਲਾ।
ਬਾਜਾ ਪਹੁੰਚ ਗਿਆ ਸਾਡਾ ਬਾਈ।
ਭਾਨੇ ਸਿੱਧੂ ਵਾਲਾ ਕੰਮ ਮੈਂ ਕਿਹਾ ਉਹ ਤਾਂ ਰੋਕੀ ਆਉਂਦੇ ਯਾਰ।
ਫੱਟ ਓਏ ਬਾਈ।
ਰੋਲ ਹੈ ਆ ਰੁਲਦੂ ਸਿੰਘ ਮਾਨਸਾ ਜਿਹੜਾ, ਉਹਦਾ ਵਿਚਾਰੇ ਨੂੰ ਉਹਨੂੰ ਵੀ ਰੋਕੀ ਖੜੀ।
ਖਤਮ ਹੋ ਜਾਣਾ ਸਰਕਾਰ ਨੇ, ਵੇਖੀ ਤਾਂ ਸਹੀ। ਹਾਂ।
ਗੱਲ ਕਰਦੇ ਆ ਵੀ ਉਹਨੇ ਵਿਚਾਰੇ ਨੇ ਆਪਾਂ ਤਾਂ ਚੰਗੇ ਕੰਮ ਕਰਦਾ ਹੀ ਵੇਖਿਆ ਯਾਰ ਉਹ
ਹਾਂ।
ਹੈਂ, ਏਜੰਟਾਂ ਤੋਂ ਪੈਸੇ ਮੜਾਉਂਦਾ।
ਇਹਨਾਂ ਨੂੰ ਮਾੜਾ ਲੱਗਦਾ, ਇਹਨਾਂ ਦੀ ਇਹ ਸਪਤੀ ਨਾ ਕੀਤਾ ਹੋਵੇ ਏਜੰਟਾਂ ਨਾਲ।
ਕੀ ਕਹਿ ਸਕਦੇ? ਨਹੀਂ ਯਾਰ, ਚੰਗੇ ਏਜੰਟ ਵੀ ਹੈਗੇ, ਆਪਾਂ ਇਹ ਨਹੀਂ ਆਂਦੇ ਵੀ ਸਾਰੇ ਮਾੜੇ ਆ।
ਹੈਗੇ ਚੰਗੇ, ਆਪਾਂ ਜਦੋਂ ਕਹਿੰਦੇ ਨਹੀਂ।
ਚੰਗੇ ਵੀ ਹੈਗੇ ਆ।
ਲੱਖਾ ਸਿਧਾਣਾ ਦਾ ਤੁਸੀਂ ਵੀ ਚੰਨੀ ਦੇ ਪਿੰਡ 'ਚ ਵੀ ਕੀ ਕੁਛ ਕੀਤਾ ਸੀ ਚੰਨੀ ਦੇ ਵਿਰੁੱਧ, ਤੇ ਉਸ ਮੌਕੇ ਦਾ ਸੀਐਮ ਸੀਗਾ ਤੇ ਉਹ ਕਦੋਂ ਵੀ ਚੁਕਾ ਸਕਦਾ ਸੀ ਉਹਨੂੰ।
ਹਾਂ। ਹਾਂ, ਕਿਉਂ ਨਹੀਂ ਹੁੰਦਾ?
ਚੁਕਾਉਣਾ ਹੁੰਦਾ ਤੇ ਉਹ ਬੰਦਾ ਇਹਦੇ ਪੱਖ 'ਚ ਬੋਲਿਆ।
ਹਾਂ, ਆਓ ਇਹਨੂੰ
ਉਹ ਯਾਰ ਬੰਦਾ, ਉਹ ਜਿਹੜਾ ਬੰਦਾ ਨਾ ਜਿਹੜਾ ਚੰਨੀ, ਉਹ ਬਹੁਤ ਵਧੀਆ ਬੰਦਾ ਹੈ।
ਉਹਨਾਂ ਨੇ ਭਾਨਾ ਸਿੱਧੂ ਨੇ ਨਾ ਉਹਨੂੰ ਸੁਣਨ ਚ ਆਇਆ ਵੀ ਉਹਦੇ ਪਿੰਡ 'ਚ ਨਹੀਂ ਵੜਨ ਦਿੱਤਾ ਚੰਨੀ ਨੂੰ।
ਹਾਂ, ਚੰਨੀ ਨੇ ਪਿੰਡ 'ਚ ਨਹੀਂ ਵੜਨ ਦਿੱਤਾ ਜੀ ਉਹਨੂੰ।
ਚੰਨੀ ਨੂੰ ਚੰਨੀ ਵੋਟਾਂ ਮੰਗਣ ਆਇਆ ਸੀ, ਉਹ ਉੱਥੋਂ ਖੜਾ ਹੋਇਆ ਚੰਨੀ
ਭਾਨੇ ਸੰਧੂ ਨੇ ਆਪਦੇ ਪਿੰਡ ਚ।
ਅੱਛਾ।
ਤੇ ਉਹਨੇ ਫੇਰ ਵੀ ਨਹੀਂ ਵੇਲਾ ਉਹਨੂੰ ਕੁਛ, ਫੇਰ ਵੀ ਉਹਦੇ ਹੱਕ 'ਚ ਆਇਆ ਚੰਨੀ।
ਹੂੰ।
ਚਲੋ ਆ ਪਾਓ ਤੁਸੀਂ,
ਭਾਰਗਰਬਾਜ
ਮੈਂ ਇੱਧਰੋਂ ਲਾਉਂਗਾ ਹੈਨਾ।
ਕਿੰਨੇ ਬਣ ਗਏ ਹੋਣਗੇ? ਚਾਰ ਤਾਂ ਬਣ ਗਏ ਹੋਣਗੇ।
ਉਹ ਬਣ ਜਾਣਗੇ, ਬਣ ਜਾਣਗੇ, ਚੱਲ ਯਾਰ।
ਜਿਹੜੇ ਹਿਸਾਬ ਨਾਲ ਬਾਇਆ ਭਰਦਾ, ਉਸ ਹਿਸਾਬ ਨਾਲ ਤਾਂ ਤਿੰਨ ਹੀ ਬਣੇ।
ਚੱਲ ਗਏ ਮੰਡੀ ਅੱਜ।
ਕਿਉਂ ਮੰਡੀ ਕੀ ਲੈਣੀ?
ਹੈਂ ਤਾਇਆ?
ਪੈਂਟ ਸ਼ਰਟ
ਉਹ ਤਾਇਆ, ਜਿਹੜੇ ਹਿਸਾਬ ਨਾਲ ਬਾਇਆ ਭਰਦਾ, ਉਸ ਹਿਸਾਬ ਨਾਲ ਤਿੰਨ ਹੀ ਬਣੇ ਹੋਣਗੇ।
ਤਾਂ ਕਿੰਨੀ ਪੈਂਟ ਆ ਤੇਰੀ ਹੈ? ਤਾਂ ਕਿੰਨੀ ਤੂੰ ਮੇਰੇ ਨਾਲ ਜਾਂਦਾ ਹੀ ਨਹੀਂ ਸਾਲਾ।
ਤੇ ਪਰਸੋਂ ਤੈਨੂੰ ਕਿਹਾ।
ਤੁਸੀਂ ਯਾਰ ਆਪਣੀ ਵੀਡੀਓ ਨਾ ਬਣਾਇਆ ਕਰੋ ਬਾਈ ਬਣ ਕੇ ਨਾ, ਇਹ ਗੱਲਾਂ ਤੁਸੀਂ ਫੇਰ ਕਰਿਆ ਕਰੋ।
ਆਇਆ ਤੈ ਚਾਚਾ ਯਾਰ, ਉਹਨਾਂ ਛੇਤੀ ਭਰਿਆ ਜਾਊਗਾ। ਐਂ ਕਰ ਖਾਣਾ।
ਬਸ ਬਸ, ਬਹੁਤ ਹੈ ਯਾਰ, ਬਹੁਤ ਹੈ।
ਉਹ ਤੂੰ ਹਜੇ ਡੈਡੀ ਬਾਇਆ ਨਹੀਂ ਭਰਦਾ ਵੇਖਿਆ।
ਉਹ ਮੈਂ ਵੇਖਿਆ ਭਰਾਵਾ, ਮੈਂ ਵੇਖਿਆ ਕਿਉਂ ਨਹੀਂ ਗਾ।
ਵੇਖਿਆ ਕਿਉਂ ਨੀ ਗਾ ਵੇਖਿਆ।
ਅਰੇ
ਫਿਰ ਮੈਂ ਦੂਜਾ ਹਾਂ।
ਦੋ ਹੋ ਗਏ।
ਲਤੜ ਲਤੜ ਕੇ ਤਾਂ ਭਰੀ ਜਾਂਦਾ।
ਚੱਲ ਯਾਰ, ਆਪਾਂ ਉਹਨੇ ਉਹ ਸੁੱਕ ਜੀ ਇਕੱਠੀ ਕਰਾਈ ਹੈਨਾ। ਆ ਰੱਖ ਇੱਥੇ ਸੰਦਾ।
ਲੈ ਵੀ ਉਹ ਫੇਰ ਪੱਟ ਲਾਂਗੇ ਜੀ ਘਟਿਆ ਤਾਂ।
ਨਾਲ ਨਾਲ।
ਲੈ।
ਲੋ ਬਈ, ਇੱਕ ਚੱਲਿਆ ਹੁਣ ਸੁੱਕ ਇਕੱਠੀ ਕਰ। ਜਦੋਂ ਵੀ ਮੈਂ ਆਇਆ ਤੇ ਅਮੀਰੀ ਲੈ ਕੇ ਆਉਂਗਾ ਮੈਂ।
What are you doing, daddy?
ਸੁੱਕ ਇਕੱਠੀ ਕਰਦੇ ਆ ਯਾਰ। ਐ ਨਾ ਮੌਸਮ ਖਰਾਬ ਹੋਇਆ ਪਿਆ, ਬੱਦਲਵਾਈ ਆ, ਤੇ ਜੇ ਭਿੱਜ ਗਈ ਫਿਰ ਪੰਜ ਸੱਲ ਕੀ ਪਾਵਾਂਗੇ? ਨਹੀਂ, ਮੈਂ ਇਕੱਠੀ ਕਰਕੇ ਨਾ ਇਹ ਉਹ ਉੱਥੇ ਆਪਣੇ ਲਫਾਫਾ ਚਾਰਜ ਤੋਂ ਲੱਥਾ ਹੈ, ਉਹ ਇਹਦੇ ਉੱਤੇ ਪਾ ਦਾਂਗੇ। ਮੀਂਹ ਕਣੀ ਭਿੱਜੂ ਨਾ ਕਿ ਨਹੀਂ?
ਹੂੰ।
ਵਿੱਚੇ ਮਿੱਟੀ ਸੱਟ ਗਈ ਨਾ। ਮੈਂ ਆਖਿਆ ਇਹ ਹੁੰਦਾ ਨਾ।
Straight fit.
ਤੂੜੀ ਜੀ ਨੇ ਸੁੱਕਿਆ ਐਤਕੀ ਜਮਾ ਰਗੜਦੇ ਨਾ ਬਣਾ ਬਣਾ ਕੇ।
ਹੈਂ?
ਤੂੜੀ ਜੀ ਨੇ।
ਜਿਹਨਾਂ ਨੇ ਬਣਾ ਕੇ ਰੱਖੀ ਹੈ।
ਹਾਂ, ਹੋ ਗਏ ਨਾ ਪੂਰੇ?
ਇੱਕ ਰਹਿ ਗਿਆ।
ਚਾਰ ਹੀ ਹੋਏ ਜੇ।
ਉਹ ਮੈਨੂੰ ਲੱਗਦਾ ਤੁਸੀਂ ਵੱਧ ਪਾ ਲਏ।
ਤੂੜੀ ਨੇ ਤਾਂ ਮੈਂ ਕਿਹਾ ਯਾਰ ਜਮਾ ਕੰਮ ਕਰਤਾ ਨਾ।
ਹੋਰ।
ਪਹਿਲਾਂ ਦੋਨੇ ਆ ਯਾਰ। ਨਹੀਂ, ਚੰਗਾ ਵੀ ਹੋ ਗਿਆ ਯਾਰ, ਮਾੜੇ ਬੰਦੇ ਨੂੰ ਬਹੁਤ ਔਖਾ ਸੀ।
ਹੋਰ।
ਨਹੀਂ ਨਾਲ ਤਾਂ ਟਾਂਗਰ ਤੇ ਮਾੜਾ ਵੀ ਹੋਇਆ ਜਿੰਨਾ ਠੇਕੇ ਠੁੱਕੇ ਤੇ ਬਾਹਲਾ ਜਗਾੜ ਮਿਟ ਲਿਆ ਹੁੰਦਾ ਚੱਕ ਕੇ, ਜਿਹਨਾਂ ਨੇ ਵੇਚਣੀ ਹੁੰਦੀ ਤੂੜੀ ਬਣ ਜਾਣਗੇ ਹੈਂ ਜਾਂ ਕੋਲ ਨਾ ਇੱਕ ਸਾਫ ਹੋਏਗੀ।
ਇਹਦਾ ਬਹੁਤ। ਇਹਦਾ ਗੁਰਪ੍ਰੀਤ ਦੇ ਜਿਹੜੇ 14 ਲਿਆਉਂਦਾ ਨਾ,
ਟੋਕਰੇ ਹੋਇਆ ਦੂਜਿਆਂ ਦਾ ਉਹ ਇਹਨੇ ਥੋੜੇ ਪੱਟ ਗਏ।
ਉਹਨਾਂ ਟੋਕਨਾਂ ਵਰਗੇ ਆ।
ਉਹ ਠੀਕ ਹੈ, ਫਿਰ ਉਹ ਹਿਸਾਬ ਨਾਲ ਉਹਦਾ ਔਖਾ ਤਾਂ ਬਾਹਲੇ ਭਾਰੇ
ਆਗਾ ਪਿਆ।
ਤਵੇ ਫੇਰ ਪੱਟਾਂਗੇ।
ਬਸ ਨਾ ਪੱਟੀ ਇੱਧਰ ਦੀ।
ਹੂੰ।
ਬਸ ਇਧਰੋਂ ਵੱਧ ਜਾਣਾ ਇੱਕ ਨਾ ਤਾਂ। ਕਰ ਲਾ ਸਿੱਧਾ ਫਿਰ। ਸਿੱਧਾ ਹੀ ਆ।
ਯਾਰ ਲਫਾਫਾ ਤਾਂ ਨਿਕਲਣਾ ਸੀ ਹਨਾ।
ਫੋਨ ਨਾਲ ਹੀ ਲਈ ਫਿਰਦਾ ਏਂ।
ਹਨਾ।
ਕਰਦਾ।
ਆ ਲੈ।
ਆ ਨਾ ਜਿਹੜਾ ਨੰਗਾ ਕੀਤਾ ਢੱਕ ਦਿਓ ਜੀ ਮੇਰਾ ਬਾਈ,
ਇੱਧਰ ਹੀ ਕਰ ਲੈਣੇ ਆ, ਪਾਸੇ ਕਰ ਲਓ।
ਉੱਤੋਂ ਮੀਂਹ ਨਾ ਪਵੇ ਤੇ।
ਆਪਣਾ ਲਫਾਫਾ ਇੱਕ ਹੀ ਰੱਖਣਾ ਸੀ ਸਹੀ, ਜਿਵੇਂ ਤਰਪਾਲ ਨਹੀਂ, ਤਰਪਾਲ ਦਿੱਤਾ ਹੁੰਦਾ, ਉਹ ਮਰਦਾ ਨਹੀਂ ਮੁੜ ਕੇ।
ਕੋਈ ਨਾ, ਤੁਸੀਂ ਅਗਲੀ ਵਾਰੀ ਜਿਹੜਾ ਕੰਮ ਮਰਜ਼ੀ ਕਰੀ ਜਾਓ। ਚਾਰ ਧਰ ਲੋ ਜੀ। ਮੋਢੀ ਬਾਜਾ ਹੋਣਾ ਕਹਿੰਦੇ ਅਗਲੀ ਵਾਰੀ ਟਰਾਲੀਆਂ ਲਾਉਣ ਚ।
ਇਹਨੂੰ ਹੋਰ ਡੂੰਘਾ ਪੱਟ ਦਾਂਗੇ।
ਆਏ ਨਹੀਂ ਜਿੱਤਦੇ ਹੁੰਦੇ। ਜੇ 400 ਬਣਾ ਲਏ ਤਾਂ ਜਿੱਤ ਲਏ।
ਤੇ ਹਜੇ ਕੀ ਪਤਾ ਕਿੰਨਾ ਚਿਰ ਚੱਲਣਗੇ ਹੁਣ।
ਭਰਾਵਾ, ਤੈਨੂੰ ਪਤਾ ਜਿਹੜਾ ਵੱਜ ਜਾਂਦਾ ਉਹ ਫਿਰ ਕਿੱਧਰ ਜਾਂਦਾ ਹੁੰਦਾ।
ਵਾਧਾ ਵੁੱਧਾ।
ਇਹ ਬਾਜੇ ਦਾ ਛੋਟਾ ਹਾਥੀ ਵੇਖ ਤੂੰ। ਲੋਏ ਵੇਖ ਭਾਵੇਂ 26 ਇੰਚੀ।
ਬਸ ਬਸ ਬਸ, ਹੁਣ ਤੁਸੀਂ ਬਾਹਰ ਚਲੋ। ਆ ਬੰਨੀ
ਮੇਰਾ ਉੱਧਰ ਜਾਊਗਾ, ਮੇਰਾ ਇੱਥੇ ਹੀ ਕਰਤਾ ਕੰਮ।
ਹੈ ਹੈ ਤੇ ਦੂਜਾ ਉਹ ਬਹੁਤ ਹੈ ਨਾ।
ਬਹੁਤ ਆ, ਬਹੁਤ।
ਚੱਲ ਚੱਲ, ਇਹਦੇ ਜਿੰਨਾ ਤੇਲ ਜਾਂਦਾ ਹੁੰਦਾ ਨਾ, ਉਸ ਹਿਸਾਬ ਨਾਲ ਤਾਂ।
ਬਾਹਲਾ ਲਿਆਉਣੇ ਆ ਤੁਸੀਂ, ਉਹ ਤਾਂ ਆਖਣ ਲੱਗ ਜਾਂਦਾ।
ਹਾਂ, ਤਾਂ ਹੀ ਰਹਿਣਾ ਉਦੋਂ ਤਾਂ ਬਹੁਤ ਜ਼ਿਆਦਾ ਹੈ। ਪਤਾ ਮੇਰੇ ਸਾਹ ਦੋ ਟੋਕਰਿਆਂ ਦੇ ਬਣਾ ਲੈਂਦਾ ਉਹ ਜਿਹੜਾ ਆਪਾਂ ਪਾਉਣੇ ਆ। ਤੇ ਕੋਈ ਨਾ ਫੜ ਇਹਨੂੰ, ਐਂ ਤੋਂ ਐਂ ਤੋਂ ਲਾ। ਚੱਲ ਕਹਿ ਦੇ ਉਹਨੂੰ, ਉਹ ਤੇ ਕਹਿ ਦੇ ਕੀ ਕਹਿਣਾ।
ਉਹਨੂੰ ਕਿਹਾ ਜਿਹਨੂੰ ਪਈ ਆ।
ਚੱਲ ਇੱਥੋਂ ਤੂੰ ਇੱਥੇ ਹੀ ਆ ਜਾ, ਇੱਥੋਂ ਕੱਢ ਕੇ ਲੈ।
ਉਹਨੂੰ ਕਹਿ
ਪਾਸੇ ਜਗ੍ਹਾ ਆਊਗੀ, ਪਿੱਛੋਂ ਚੱਕ ਕੇ ਰੱਖੀ, ਤਾਂ ਚੜ ਕੇ ਠਹਿਰ ਸਿੰਘ, ਫੇਰ ਨਹੀਂ ਲੱਗਦੀ ਵੱਟ।
ਇੱਧਰ ਦੀ ਲਿਆਊ।
ਐ ਬਸ, ਚਲੋ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਦਬਾ ਦਿਓ ਨਵੀਆਂ ਨਵੀਆਂ ਖੇਤੀਬਾੜੀ ਨਾਲ ਰਿਲੇਟਡ ਵੀਡੀਓ ਦੇਖਣ ਲਈ।